ਥਾਣਾ ਫਿਲੌਰ ਦੇ ਇੰਸਪੈਕਟਰ ਸੁਖਦੇਵ ਸਿੰਘ ਦੀ ਟੀਮ ਨੇ ਵਾਲੀਆਂ ਖੋਹ ਕਰਨ ਵਾਲੇ ਦੋ ਸਨੈਚਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਇੰਸਪੈਕਟਰ ਸੁਖਦੇਵ ਸਿੰਘ ਨੇ ਦੱਸਿਆ ਕਿ ਰੇਣੂਕਾ ਪਤਨੀ ਸ਼ਾਮ ਲਾਲ ਵਾਸੀ ਰਾਮਬਾਗ ਅੰਮ੍ਰਿਤਸਰ ਦੇ ਬਿਆਨਾਂ ਤੇ ਪੁਲਿਸ ਨੇ ਲੁੱਟ ਦਾ ਮਾਮਲਾ ਦਰਜ ਕੀਤਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਡੂੰਘਾਈ ਨਾਲ ਕਾਰਵਾਈ ਕਰਦਿਆਂ ਸੀਸੀਟੀਵੀ ਫੁਟੇਜ ਦੀ ਮਦਦ ਨਾਲ ਹਰੀ ਰਾਮ ਪੁੱਤਰ ਕ੍ਰਿਸ਼ਨ ਲਾਲ ਵਾਸੀ ਪਿੰਡ ਸ਼ਮਸ਼ਾਬਾਦ ਅਤੇ ਕਰਨ ਮੱਟੂ ਪੁੱਤਰ ਰਾਮਚੰਦ ਵਾਸੀ ਕੋਟ ਬਾਦਲ ਖਾਂ ਥਾਣਾ ਨੂਰਮਹਿਲ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਕਬਜ਼ੇ ਵਿੱਚੋਂ ਲੁੱਟਿਆ ਹੋਇਆ ਸਮਾਨ, ਲੁੱਟ-ਖੋਹ ਵਿੱਚ ਵਰਤਿਆ ਮੋਟਰਸਾਈਕਲ ਅਤੇ ਹਥਿਆਰ ਵੀ ਬਰਾਮਦ ਕੀਤੇ। ਉਨ੍ਹਾਂ ਦੱਸਿਆ ਕਿ ਕਾਬੂ ਕੀਤੇ ਹਰੀ ਰਾਮ ਖਿਲਾਫ ਪਹਿਲਾਂ ਵੀ ਨਸ਼ਾ ਵੇਚਣ, ਚੋਰੀਆਂ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇ ਅੱਠ ਮੁਕੱਦਮੇ ਦਰਜ ਹਨ। ਫਿਲਹਾਲ ਪੁਲਿਸ ਨੇ ਇਨ੍ਹਾਂ ਖਿਲਾਫ ਮਾਮਲਾ ਦਰਜ ਕਰਨ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਤੋਂ ਇਲਾਵਾ ਪੁਲਿਸ ਨੇ ਫਿਲੌਰ ਦੇ ਗੰਨਾ ਪਿੰਡ ਦੀ ਰਹਿਣ ਵਾਲੀ ਇੱਕ ਲੜਕੀ ਨੂੰ ਪੰਦਰਾਂ ਗ੍ਰਾਮ ਹੈਰੋਇਨ ਸਮੇਤ ਵੀ ਕਾਬੂ ਕੀਤਾ ਹੈ।
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅੰਕਰ ਗੁਪਤਾ ਆਈਪੀਐਸ ਅਤੇ ਸ਼੍ਰੀ ਮਨਪ੍ਰੀਤ ਸਿੰਘ ਢਿੱਲੋਂ ਸਾਹਿਬ ਅਤੇ S P Jasroop Kaur I P S S P investigation ਅਤੇ ਡੀਐਸਪੀ ਸਾਹਿਬ ਸਰਵਨਜੀਤ ਸਿੰਘ ਸਬ ਡਿਵੀਜ਼ਨ ਫਿਲੌਰ ਵੱਲੋਂ ਸਮੇਂ-ਸਮੇਂ ਤੇ ਜੋ ਦਿਸ਼ਾ ਨਿਰਦੇਸ਼ ਦਿੱਤੇ ਹੋਏ ਆ ਕਿ ਥਾਣਾ ਫਿਲੌਰ ਦੇ ਵਿੱਚ ਜੋ ਲੁੱਟ ਖੋਹ ਦੀਆਂ ਵਾਰਦਾਤਾਂ ਪਿਛਲੇ ਸਮੇਂ ਵਿੱਚ ਹੋ ਰਹੀਆਂ ਸੀ, ਜਿਨ੍ਹਾਂ ਨੂੰ ਰੋਕ ਲਗਾਉਂਦੇ ਹੋਏ ਜੋ ਇੱਕ ਹਫ਼ਤੇ ਦੀ ਪੋਸਟਿੰਗ ਦੇ ਦੌਰਾਨ ਮੈਂ ਔਰ ਮੇਰੀ ਥਾਣਾ ਫਿਲੌਰ ਦੀ ਟੀਮ ਵੱਲੋਂ ਜੋ ਦਿਨ ਰਾਤ ਇੱਕ ਕਰਕੇ ਵਰਕਿੰਗ ਕੀਤੀ ਗਈ ਹੈ, ਜਿਸ ਵਿੱਚ ਅਸੀਂ ਅੱਜ ਤੱਕ ਸੱਤ ਸਨੈਚਰ ਫੜ ਕੇ ਜੇਲ੍ਹ ਭੇਜ ਦਿੱਤੇ ਗਏ ਆ, ਜਿਨ੍ਹਾਂ ਦੀ ਇਸੇ ਲੜੀ ਤਹਿਤ ਜੋ ਮਿਤੀ ਸੋਲਾਂ ਨੂੰ ਇੱਕ ਲੇਡੀ ਪਾਸੋਂ ਪਰਸ ਸਨੈਚ ਕੀਤਾ ਗਿਆ ਸੀ, ਜੋ ਅਸੀਂ ਕੁਝ ਹੀ ਘੰਟਿਆਂ ਦੇ ਵਿੱਚ ਜੋ ਦੋ ਦੋਸ਼ੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਵਿੱਚ ਇੱਕ ਦਾ ਨਾਮ ਹਰੀ ਰਾਮ ਉਰਫ ਲੁੱਗੀ ਵਾਸੀ ਸ਼ਮਸ਼ਾਬਾਦ ਅਤੇ ਦੂਸਰੇ ਦਾ ਨਾਮ ਜੋ ਕਰਨ ਮੱਟੂ ਵਾਸੀ ਕੋਟ ਬਾਦਲ ਖਾਂ, ਦੋਨੇ ਹੀ ਥਾਣਾ ਨੂਰਮਹਿਲ ਏਰੀਆ ਦੇ ਰਹਿਣ ਵਾਲੇ ਨੇ, ਜਿਨ੍ਹਾਂ ਦੇ ਪਾਸੋਂ ਅਸੀਂ ਜੋ ਮੋਟਰਸਾਈਕਲ ਜਿਸ ਉੱਤੇ ਵਾਰਦਾਤ ਕੀਤੀ ਸੀ ਉਹ ਬਰਾਮਦ ਕੀਤਾ, ਇੱਕ ਦਾਤਰ ਜਿਸ ਨਾਲ ਡਰਾ ਧਮਕਾ ਕੇ ਇਹ ਲੇਡੀਜ਼ ਪਾਸੋਂ ਪਰਸ ਸਨੈਚ ਕਰਦੇ ਸੀ ਉਹ ਬਰਾਮਦ ਕੀਤਾ ਅਤੇ ਚਾਰ ਸੌ ਰੁਪਏ ਦੀ ਨਕਦੀ ਬਰਾਮਦ ਕੀਤੀ ਆ।
ਹੂੰ ਹੂੰ।
ਜੋ ਇਹਨਾਂ ਨੇ ਦੌਰਾਨੇ ਪੁੱਛਗਿੱਛ ਹੋਣ ਤੱਕ ਜੋ ਬਾਰਾਂ ਵਾਰਦਾਤਾਂ ਕਰਨ ਬਾਰੇ ਮੰਨਿਆ। ਥਾਣਾ ਫਿਲੌਰ ਦੇ ਏਰੀਏ ਵਿੱਚ ਦੋ ਤਿੰਨ ਵਾਰਦਾਤਾਂ ਵਾਲੀਆਂ ਸਨੈਚ ਕਰਨ ਦੀਆਂ, ਲੇਡੀ ਨੂੰ ਇਹਨਾਂ ਲੁੱਟਿਆ ਆ। ਦੋ ਵਾਰਦਾਤਾਂ ਇਹਨਾਂ ਨੇ ਥਾਣਾ ਗੁਰਾਇਆ ਦੇ ਸਿਟੀ ਏਰੀਏ ਦੇ ਵਿੱਚੋਂ ਲੇਡੀ ਜੋ ਸਕੂਟਰੀ ਐਕਟਿਵਾ ਤੇ ਜਾ ਰਹੀਆਂ ਸੀ, ਉਹਨਾਂ ਦੀਆਂ ਸਨੈਚ ਕੀਤੀਆਂ। ਇਸ ਤਰ੍ਹਾਂ ਹੋਰ ਵੀ ਇਹਨਾਂ ਵੱਖ-ਵੱਖ ਥਾਵਾਂ ਤੋਂ ਜੋ ਹਰੀਪੁਰ ਖਾਲਸਾ ਨੇੜੇ ਨੂਰਮਹਿਲ ਰੋਡ ਤੇ ਵਾਰਦਾਤਾਂ ਕੀਤੀਆਂ।
ਹੂੰ।
ਥਾਣਾ ਨੂਰਮਹਿਲ ਏਰੀਆ ਦੇ ਵਿੱਚ ਵੀ ਇਹਨਾਂ ਨੇ ਹੋਰ ਰਾਹਗੀਰਾਂ ਨੂੰ ਪਾਸੋਂ ਲੁੱਟ ਖੋਹ ਕਰਦੇ ਰਹੇ ਨੇ।
ਕੀ ਇਹਨਾਂ ਤੇ ਪਹਿਲੇ ਮੁਕੱਦਮੇ ਕੋਈ ਹੈ?
ਜੋ ਹਰੀ ਰਾਮ ਲੁੱਗੀ ਆ, ਉਹਦੇ ਤੇ ਪਹਿਲਾਂ ਵੀ ਲੁੱਟ ਖੋਹ ਦੇ ਜੋ ਅੱਠ ਮੁਕੱਦਮੇ ਦਰਜ ਨੇ। ਇਹ ਹੈਬਚੁਅਲ ਆਫੈਂਡਰ ਆ, ਬੇਲ ਤੇ ਆ, ਬੇਲ ਤੇ ਆ ਕੇ ਇਹ ਫਿਰ ਵਾਰਦਾਤਾਂ ਕਰਦਾ ਆ।
ਹੂੰ। ਹੂੰ। ਹੂੰ।
ਇਸੇ ਤਰ੍ਹਾਂ ਹੀ ਜੋ ਕਰਨ ਵੱਟੂ ਇਹਦਾ ਸਾਥੀ ਆ, ਉਹਦੇ ਉੱਪਰ ਵੀ ਇੱਕ ਚੋਰੀ ਦਾ ਮੁਕੱਦਮਾ ਥਾਣਾ ਨੂਰਮਹਿਲ ਵਿੱਚ ਦਰਜ ਹੈ।
ਹੂੰ।
ਜੋ ਇਹ ਆਮ ਤੌਰ ਤੇ ਜਦੋਂ ਜੇਲ੍ਹ ਵਿੱਚੋਂ ਆਉਂਦੇ ਆ ਤੇ ਲੁੱਟ ਖੋਹ ਕਰਕੇ ਉਸ ਦਾ ਇਹ ਨਸ਼ਾ ਕਰਦੇ, ਨਸ਼ੇ ਦੇ ਆਦੀ ਨੇ ਦੋਨੇ।
ਸਰ, ਇਹ ਇਕੱਲੇ ਹੀ ਆ ਕਿ ਹੋਰ ਵੀ ਇਹਨਾਂ ਦੇ ਸਾਥੀ ਵੀ ਆ ਨਾਲ ਹੋਰ?
ਨਹੀਂ ਜੀ, ਇਹ ਦੋਨੇ ਆ ਕਰਦੇ।
ਓਕੇ ਓਕੇ ਕੀ ਮੁਕੱਦਮਾ?
ਹਾਂਜੀ। ਮੁਕੱਦਮਾ ਇਹਨਾਂ ਦੇ ਤਿੰਨ ਸੌ ਉਣਾਸੀ ਬੀ ਦਾ ਦਰਜ ਕੀਤਾ ਗਿਆ ਹੈ ਥਾਣਾ ਫਿਲੌਰ ਵਿੱਚ।